ਸਤਿ ਸ਼੍ਰੀ ਅਕਾਲ ਜੀ, welcome ਆ ਜੀ ਤੁਹਾਡਾ ਆਪਣੇ ਚੈਨਲ Be Stylish ਤੇ। ਅੱਜ ਆਪਾਂ ਫਿਰ ਤੁਹਾਡੇ ਨਾਲ ਰੈਡੀ ਸੂਟ ਸ਼ੇਅਰ ਕਰ ਰਹੇ ਹਾਂ। ਸੋ ਆਪਾਂ ਕੁਝ ਜਿਹੜੇ ਨਵੇਂ ਡਿਜ਼ਾਈਨ ਬਣਾਏ ਆ ਔਰ ਇਹ ਆਪਣੇ ਕੋਲੇ ਰੈਡੀ ਸੂਟਸ ਹੈਗੇ ਆ। ਇਹਨਾਂ ਦਾ ਘੇਰਾ ਲੈਂਥ ਆਪਾਂ ਤੁਹਾਨੂੰ ਪ੍ਰੋਪਰ ਦੱਸਾਂਗੇ। ਔਰ ਅਗਰ ਤੁਹਾਨੂੰ ਇਹ ਸੂਟ ਤੁਸੀਂ ਐਜ਼ it is pick ਕਰਨਾ ਚਾਹੁੰਦੇ ਹੋ, ਵਿਦ ਦੁਪੱਟਾ, ਵਿਦਆਊਟ ਦੁਪੱਟਾ, ਤੁਸੀਂ ਮੈਂਸ਼ਨ ਕਰ ਦਿਓ ਪ੍ਰਾਈਸ ਜਦੋਂ ਪੁੱਛਣ ਵੇਲੇ। ਸੋ ਆਪਾਂ ਤੁਹਾਨੂੰ ਪ੍ਰਾਈਸ ਵਿਦ ਦੁਪੱਟਾ ਜਾਂ ਵਿਦਆਊਟ ਦੁਪੱਟਾ, ਜਿਵੇਂ ਵੀ ਤੁਸੀਂ ਲੈਣਾ, ਪਲੀਜ਼ ਇੱਕ ਜਿਹੜੇ ਮੈਸੇਜਸ ਦੇ ਵਿੱਚ ਪੂਰਾ ਕਰਨ ਦੀ ਕੋਸ਼ਿਸ਼ ਕਰਿਆ ਕਰੋ। ਜਿਵੇਂ ਕਿ ਇਹ ਸੂਟ ਹੈ, ਅਸੀਂ ਸਾਰੇ ਸੂਟ ਹੀ ਵਿਦਆਊਟ ਦੁਪੱਟਾ ਬਣਾਏ ਆ। ਅਗਰ ਤੁਸੀਂ ਇਹਦੇ ਨਾਲ ਕੋਈ ਵੀ ਦੁਪੱਟਾ ਲੈਣਾ, ਉਹ ਮੈਂਸ਼ਨ ਕਰਕੇ ਪਿਓਰ ਕੋਟਾ, ਸੁਪਰ ਨੈਟ, ਚਨੌਨ, ਜਿਹਦੇ ਨਾਲ ਵੀ ਤੁਹਾਨੂੰ ਚਾਹੀਦਾ ਜਾਂ ਵਿਦਆਊਟ ਦੁਪੱਟਾ ਚਾਹੀਦਾ, ਸੋ ਤੁਸੀਂ ਮੈਂਸ਼ਨ ਕਰ ਦਿਓ ਨਾਲ ਮੈਸੇਜਸ 'ਤੇ, ਤਾਂ ਜੋ ਤੁਹਾਨੂੰ ਆਪਾਂ ਆਨਸਰ ਕਰ ਸਕੀਏ। ਸੋ ਕਈ ਵਾਰ ਕੀ ਹੁੰਦਾ ਕਿ ਤੁਸੀਂ ਵਾਰ-ਵਾਰ ਮੈਸੇਜਸ ਕਰਦੇ ਹੋ ਤਾਂ ਮੈਸੇਜਸ ਕਾਫੀ ਹੋਣ ਕਰਕੇ ਸਾਡੇ ਤੋਂ ਰਿਪਲਾਈ ਨਹੀਂ ਹੁੰਦਾ। ਸੋ ਇਹ ਹੈਗਾ ਜੀ ਜਾਰਜਟ ਤੇ, ਫਾਈਨ ਵਾਲੀ ਜਾਰਜਟ ਤੇ ਬਣਿਆ ਹੋਇਆ ਓਨਲੀ ਸੂਟ ਹੈਗਾ। ਇਹਦੇ ਨਾਲ ਅਗਰ ਦੁਪੱਟਾ ਕਰਨਾ ਤਾਂ ਤੁਸੀਂ ਕਰ ਸਕਦੇ ਹੋ, ਅਗਰ ਵਿਦਆਊਟ ਦੁਪੱਟਾ ਲੈਣਾ ਤਾਂ ਵੀ ਤੁਸੀਂ ਲੈ ਸਕਦੇ ਹੋ। ਅਗਰ ਇਹਨੂੰ ਕਿਸੇ ਹੋਰ ਕਲਰ ਕੰਬੀਨੇਸ਼ਨ 'ਚ ਬਣਾਉਣਾ, ਫਿਰ ਵੀ ਬਣਾ ਸਕਦੇ ਹੋ। ਇਹਦੇ ਵਿੱਚ ਆਪਾਂ ਆਰੀ ਵਿਦ ਮਸ਼ੀਨ ਐਮਬਰਾਇਡਰੀ ਦਿੱਤੀ ਹੋਈ ਹੈ। ਦੇਖੋ, ਸਾਈਜ਼ ਤੇ ਪੈਨਲ ਬਣਦਾ ਹੈਗਾ ਇਹਦਾ, ਵਿੱਚ ਆ ਜਿਹੜੇ ਫਲਾਰ ਹੈਗੇ ਆ। ਇਸ ਤਰ੍ਹਾਂ ਦੀ ਇਹਦੀ ਸਿਮੈਟਰੀ ਹੈ ਔਰ ਬਾਜੂ ਤੇ ਹੈ ਜਿਹੜਾ ਇਸ ਤਰ੍ਹਾਂ ਦੀ ਵੇਲ ਦੇ ਕੇ ਫਲਾਰ ਦਿੱਤਾ ਹੋਇਆ। ਸੋ ਇਹ ਹੈਗਾ ਪੀਚ ਕਲਰ ਦੇ ਵਿੱਚ, ਬਹੁਤ ਹੀ ਬੀਚ ਜਿਹਾ ਪੀਚ ਸ਼ੇਡ ਹੈਗਾ। ਨੈਕਸਟ ਸੂਟ ਹੈਗਾ ਜੀ ਮਹਿੰਦੀ ਸ਼ੇਡ ਦੇ ਉੱਪਰ, ਇਹ ਫੁੱਲ ਹੈਵੀ ਸੂਟ ਬਣਿਆ ਹੋਇਆ। ਇਹ ਆਪਣਾ ਜਿਹੜਾ ਸੂਟ ਹੈਗਾ ਸਿੰਗਲ ਥ੍ਰੈਡ ਦੇ ਉੱਪਰ ਬਣਿਆ ਹੋਇਆ। ਇਸ ਤਰ੍ਹਾਂ ਬਹੁਤ ਹੀ ਪਿਆਰਾ ਸੂਟ ਹੈ ਇਹ। ਇਹਦੇ ਉੱਪਰ ਤੱਕ ਹੈ ਜਿਹੜਾ ਐਮਬਰਾਇਡਰੀ ਕੀਤੀ ਹੋਈ ਹੈ। ਇਹ ਗਲਾ ਹੈਗਾ 24-45 ਘੇਰੇ ਲੈਂਥ ਦੇ ਅਕੋਰਡਿੰਗ ਹੈ ਜਿਹੜੇ ਆਪਾਂ ਸੂਟ ਬਣਾਏ ਹੋਏ ਆ। ਸੋ ਅਗਰ ਤੁਸੀਂ ਘੱਟ ਕਰਨਾ ਤਾਂ ਆਪਾਂ ਇਹ ਜਿਹੜੀ ਚੀਜ਼ ਹੈ ਇਹ ਐਕਸਟਰਾ ਦਿੱਤੀ ਹੋਈ ਹੈ। ਤੁਸੀਂ ਇਹਦੇ ਵਿੱਚੋਂ 42 ਲੈਂਥ ਵੀ ਹੋ ਜੂਗੀ, 45 ਲੈਂਥ ਵੀ ਹੋ ਜੂਗੀ ਔਰ ਘੇਰਾ ਵੀ ਆਪਾਂ ਥੋੜ੍ਹਾ ਐਕਸਟਰਾ ਕੀਤਾ ਹੋਇਆ ਤਾਂ ਜੋ ਕਿਸੇ ਨੂੰ ਕੋਈ ਪ੍ਰੋਬਲਮ ਨਾ ਆਵੇ। ਸੋ ਡਿਜ਼ਾਈਨ ਹੈ ਜਿਹੜਾ ਤੁਸੀਂ 22 'ਚ ਵੀ ਲੈ ਸਕਦੇ ਹੋ, 24 'ਚ ਵੀ ਲੈ ਸਕਦੇ ਹੋ। ਸੋ ਇਹ ਵੀ ਬਹੁਤ ਹੀ ਪਿਆਰਾ ਡਿਜ਼ਾਈਨ ਹੈ ਜੀ, ਇਹਨੂੰ ਵੀ ਤੁਸੀਂ ਐਜ਼ it is ਆ ਜਿਹੜਾ ਪਿਕ ਕਰ ਸਕਦੇ ਹੋ। ਮਹਿੰਦੀ ਸ਼ੇਡ ਦੇ ਉੱਪਰ ਹੈ ਔਰ ਇਹਦੇ ਬਾਜੂ ਤੇ ਆਪਾਂ ਤੁਹਾਨੂੰ ਦਿਖਾ ਦਿੰਨੇ ਆ ਕਿ ਕਿਸ ਤਰ੍ਹਾਂ ਦਾ ਡਿਜ਼ਾਈਨਿੰਗ ਹੈ। ਇਸ ਤਰ੍ਹਾਂ ਬਾਜੂ ਦੇ ਉੱਪਰ ਬਾਰਡਰ ਬਣਿਆ ਹੋਇਆ ਜੀ। ਇਹ ਸਿੰਗਲ ਟਾਂਕੇ ਦਾ ਕੰਮ ਹੈ। ਇਹ ਦੇਖੋ, ਬਿਲਕੁਲ ਪੇਂਟ ਤਰ੍ਹਾਂ ਜਿਹੜਾ ਇਹਦੀ ਲੁੱਕ ਆਉਂਦੀ ਹੈ, ਜਦ ਕਿ ਪੇਂਟ ਨਹੀਂ ਹੈ, ਸਿੰਗਲ ਟਾਂਕੇ ਨਾਲ ਬਣਿਆ ਹੋਇਆ, ਬਹੁਤ ਹੀ ਨੀਟ ਐਂਡ ਕਲੀਨ ਹੈ। ਸੋ ਤੁਸੀਂ ਇਹ ਵੀ ਲੈ ਸਕਦੇ ਹੋ। ਨੈਕਸਟ ਸੂਟ ਹੈਗਾ ਜੀ ਆਪਣਾ sea green, mint green shade ਹੈ।
ਸੋ ਇਸ ਤਰ੍ਹਾਂ ਘੇਰੇ ਤੇ ਐਮਬ੍ਰੋਇਡਰੀ ਕੀਤੀ ਹੋਈ ਹੈ ਇਹਦੀ, ਔਰ ਇੱਕ ਸਾਈਡ ਦਾ ਜਿਹੜਾ ਪੈਨਲ ਜਾਂਦਾ ਹੈਗਾ ਇਸ ਤਰ੍ਹਾਂ ਪੈਨਲ ਆ, ਪੈਨਲ ਦੇ ਵਿੱਚ ਫਲਾਰ ਹੈਗਾ। ਦੂਸਰੀ ਸਾਈਡ ਆ ਜਿਹੜੇ ਸਿੰਗਲ ਫਲਾਰ ਉੱਪਰ ਗਲੇ ਤੱਕ ਵੀ ਹੈ। ਇਹਦਾ ਘੇਰਾ ਵੀ ਆਪਾਂ ਸੇਮ ਲਿਆ ਹੋਇਆ। ਇਸ ਤਰ੍ਹਾਂ ਦੀ ਇਹਦੀ ਸਮਿਟਰੀ ਆ। ਸੋ ਇਹ ਬਹੁਤ ਹੀ ਪਿਆਰਾ ਕਲਰ ਕੰਬੀਨੇਸ਼ਨ ਔਰ ਜਿਹੜਾ ਕਲਰ ਹੈਗਾ ਇਹਦਾ ਬਹੁਤ ਹੀ ਪਿਆਰਾ। ਸੋ ਐਜ਼ it is ਤੁਸੀਂ ਇਹਨੂੰ ਪਿਕ ਕਰ ਸਕਦੇ ਹੋ। ਇਹਦੇ ਵੀ ਬਾਜੂ ਤੇ ਆਪਾਂ ਵਰਕ ਕੀਤਾ ਹੋਇਆ, ਬਾਰਡਰ ਹੈ ਬਹੁਤ ਹੀ ਪਿਆਰਾ। ਸੋ ਇਹ ਵੀ ਜ਼ਿਆਦਾਤਰ ਸਿੰਗਲ ਟਾਂਕੇ ਦੀ ਐਮਬ੍ਰੋਇਡਰੀ ਇਹਦੇ ਵਿੱਚ ਵੀ। ਸੋ ਸਿੰਗਲ ਟਾਂਕੇ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਕਿ ਕਾਫੀ ਟਾਈਮਿੰਗ ਲੱਗਦੀ ਹੈ, ਸੋ ਫਿਰ ਕੋਸਟਲੀ ਹੋ ਜਾਂਦਾ ਸੂਟ। ਸੋ ਇਹ ਵੀ ਤੁਸੀਂ ਐਜ਼ it is pick ਕਰਨਾ ਜਾਂ ਵਿਦ ਦੁਪੱਟਾ ਪਿਕ ਕਰਨਾ ਤੁਸੀਂ ਕਰ ਸਕਦੇ ਹੋ। ਨੈਕਸਟ ਸੂਟ ਹੈਗਾ ਜੀ ਪਰਪਲ ਸ਼ੇਡ ਦੇ ਵਿੱਚ, ਇਹ ਵੀ ਬਹੁਤ ਹੀ ਫਾਈਨ ਕੁਆਲਿਟੀ ਦੀ ਜਾਰਜਟ ਹੈ। ਅਗਰ ਤੁਹਾਡਾ ਆਲਰੇਡੀ ਆਰਡਰ ਹੈ ਜਿਹੜਾ ਚੱਲ ਰਿਹਾ ਤਾਂ ਤੁਸੀਂ ਉਹਦੇ ਵਿੱਚ ਵੀ ਇਹਨਾਂ ਨੂੰ ਐਡ ਕਰਵਾ ਸਕਦੇ ਹੋ। ਸਟਿਚਿੰਗ ਹੀ ਬਾਕੀ ਹੈ ਇਹਨਾਂ ਦੀ, ਔਰ ਦੁਪੱਟੇ ਬਹੁਤ ਜਲਦੀ ਜਿਵੇਂ ਤੁਹਾਨੂੰ ਪਤਾ ਹੀ ਹੈ ਆਪਾਂ ਰੈਡੀ ਕਰ ਦਿੰਦੇ ਹਾਂ। ਸੋ ਸਟਿਚਿੰਗ ਇਸ ਤਰ੍ਹਾਂ ਉੱਪਰ ਤੱਕ ਇਹਦੇ ਵੀ ਵਰਕ ਹੈ, ਸਾਰਾ ਸਿੰਗਲ ਐਮਬ੍ਰੋਇਡਰੀ ਕੀਤੀ ਹੋਈ ਹੈ ਇਹਦੇ ਵਿੱਚ। ਇਹ ਦੇਖੋ, ਇਹ ਵੀ ਬਹੁਤ ਹੀ ਪਿਆਰਾ ਜਿਹੜੀ ਲੁੱਕ ਆਉਂਦੀ ਹੈ ਇਹਦੀ ਵੀ। ਇਹਦਾ ਵੀ ਜਿਹੜਾ ਬਾਜੂ ਦਾ ਵਰਕ ਹੈਗਾ ਇਸ ਤਰ੍ਹਾਂ ਦਿੱਤਾ ਹੋਇਆ, ਸਿੰਗਲ ਥਰੈਡ ਐਮਬ੍ਰੋਇਡਰੀ ਹੈ। ਸੋ ਇਹ ਵੀ ਤੁਸੀਂ ਐਜ਼ it is ਬਾਈ ਕਰ ਸਕਦੇ ਹੋ। ਨੈਕਸਟ ਸੂਟ ਹੈਗਾ ਜੀ ਸ਼ਿਮਰ ਦੇ ਉੱਪਰ। ਇਹ ਦੇਖੋ, ਇਹ ਸ਼ਿਮਰ ਦਾ ਲਾਈਟ ਜਿਹਾ ਫਰੋਜ਼ੀ ਸ਼ੇਡ ਹੈ, ਥੋੜਾ ਡਾਰਕ ਸ਼ੇਡ ਆ ਰਿਹਾ ਇਹਦੇ ਵਿੱਚ ਵੀਡੀਓ ਦੇ ਵਿੱਚ, ਕਿਉਂਕਿ ਇਹਦੇ ਵਿੱਚ ਸ਼ਾਈਨ ਹੈ ਆਲਰੇਡੀ, ਔਰ ਇਹ ਬਹੁਤ ਹੀ ਲਾਈਟ ਜਿਹਾ ਸੋਬਰ ਜਿਹਾ ਸ਼ੇਡ ਹੈ। ਇਹਦੇ ਵਿੱਚ ਅਸੀਂ ਇਸ ਤਰ੍ਹਾਂ ਬਾਦਲਾ ਦਾ ਵਰਕ ਕੀਤਾ ਹੋਇਆ, ਬਾਦਲਾ ਵਿਦ ਮਸ਼ੀਨ ਐਮਬ੍ਰੋਇਡਰੀ ਦਾ ਕੰਮ ਕੀਤਾ ਹੋਇਆ। ਸੋ ਇਹ ਬਹੁਤ ਹੀ ਪਿਆਰਾ ਇਹਦਾ ਕੰਸੈਪਟ ਹੈ। ਸੋ ਤੁਸੀਂ ਇਹ ਵੀ ਬਾਈ ਕਰ ਸਕਦੇ ਹੋ। ਔਰ ਇਹਦੇ ਬਾਜੂ ਤੇ ਇਸ ਤਰ੍ਹਾਂ ਦਾ ਫਲਾਰ ਦਿੱਤਾ ਹੋਇਆ, 5 ਮੀਟਰ ਇਹ ਸੂਟ ਹੈਗਾ। ਸੋ ਇਹ ਸੀਗੇ ਕੁਝ ਪੀਸ ਜੀ ਆਪਣੇ ਕੋਲੇ ਰੈਡੀ, ਕਿਉਂਕਿ ਆਪਾਂ ਜਿਹੜੇ ਸਾਰੇ ਰੈਡੀ ਸੂਟਸ ਆ, ਜਿਹੜੇ ਨਵੇਂ ਡਿਜ਼ਾਈਨ ਆ ਜਿਹੜੇ ਬਹੁਤ ਘੱਟ ਬਣੇ ਹੈਗੇ ਆ, ਆਪਾਂ ਤੁਹਾਡੇ ਲਈ ਉਹ ਲੈ ਕੇ ਆਵਾਂਗੇ। ਸੋ ਇਹ ਜਲਦੀ ਤੋਂ ਜਲਦੀ ਜਿਹਨੇ ਵੀ ਪਿਕ ਕਰਨਾ ਪਲੀਜ਼ ਨਾਲ ਦੀ ਨਾਲ ਤੁਸੀਂ ਇਹਨੂੰ ਪਿਕ ਕਰ ਸਕਦੇ ਹੋ। ਅਗਰ ਤੁਸੀਂ ਹੋਰ ਵੀ ਬਣਾਉਣਾ ਚਾਹੁੰਦੇ ਹੋ ਤਾਂ ਬਣਾ ਸਕਦੇ ਹੋ। ਇਸੇ ਤਰ੍ਹਾਂ ਜੀ ਆਪਾਂ ਤੁਹਾਡੇ ਨਾਲ ਨਵੇਂ ਨਵੇਂ ਜਿਹੜੀਆਂ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ। ਸੋ ਬਣੇ ਰਹੋ ਮੇਰੇ ਚੈਨਲ Be Stylish ਤੇ। ਵੀਡੀਓ ਵਾਚ ਕਰਨ ਲਈ ਬਹੁਤ ਬਹੁਤ thank you ਜੀ, thank you so much.